ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੋ ਪਿਛਲੇ ਦਿਨਾਂ, ਕਾਫੀ ਦਿਨਾਂ ਤੋਂ ਮੈਂ ਪਤੀ ਇਸ ਘਰ ਵਿੱਚ ਕਰਾਇਆ ਸਹਿਜ ਪਾਠ, ਆਤਮਾ ਦਾ ਸ਼ੁਕਰਾਨਾ ਕਰਦੇ ਹੋਏ ਜੀ, ਜੋ ਆਪਣੇ ਸਹਿਜ ਪਾਠ ਕਰਾਇਆ ਸੀ, ਸੋ ਉਹਦੀ ਆਰੰਭਤਾ ਹੋਈ ਸੀ। ਅੱਜ ਤਕਰੀਬਨ ਹੋ ਜਾਂਦੇ ਪੈਣਗੇ ਭੋਗ। ਸੋ ਅੱਜ ਸਾਰਾ ਬਲੌਗ ਤੁਹਾਨੂੰ ਆਪਾਂ ਦਿਖਾਵਾਂਗੇ ਤੇ ਕੀ ਕੀ ਕੰਮ ਨੇ, ਸਾਰਾ ਕੁਛ ਆਪਾਂ ਇਸ ਬਲੌਗ ਵਿੱਚ ਦਿਖਾਵਾਂਗੇ। ਸੋ ਸਾਰੇ ਜਿਹੜੇ ਸਾਡੇ ਇਹ ਬਲੌਗ ਆਏ ਨੇ, ਸਭ ਨੇ ਬਹੁਤ ਵਧੀਆ ਦੇਖਿਆ, ਸਭ ਨੇ ਪਿਆਰ ਕੀਤਾ ਹੈ। ਸੋ ਚੈਨਲ ਕਈ ਵਾਰੀ ਵੀ ਸਬਸਕ੍ਰਾਈਬ ਵੀ ਕੀਤਾ ਹੈ ਤੇ ਫਿਰ ਉਹੀ ਬੇਨਤੀ ਕਰਦੇ ਨੇ, ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬੈਲ ਆਈਕਨ ਬਟਨ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੇਂ ਨਵੇਂ ਬਲੌਗ ਤੁਸੀਂ ਦੇਖਦੇ ਰਹੋ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ।
ਗੁਰੂ ਜਪ ਸਤ ਕਰ, ਗੁਰੂ ਗੁਰ ਗੁਰ ਕਰੋ, ਗੁਰੂ ਹਰ ਪਾਇ ਤੁਗਤ, ਗੁਰੂ ਗਹਿਰ ਗੰਭੀਰ ਬੇਅੰਤ, ਹਰਿ ਨਾਮ ਨਾ ਕੀਰ ਮਨ।
ਸੇਵਾਦਾਰ ਸਾਡੇ ਪਹੁੰਚ ਗਏ। ਆਹ ਸੇਵਾਦਾਰ ਬਿਨਾਂ ਅੱਜ ਮੈਂ ਅਜੇ ਸੁੱਤਾ ਵੀ ਨਹੀਂ, ਉੱਠੇ ਹੋਣੇ, ਮਤਲਬ ਉੱਠ ਕੇ ਉਰਾਂ ਆ ਗਿਆ। ਹਾਂ, ਨਹਾ ਕੇ ਆਇਆ ਤੂੰ? ਆਹੋ, ਬਹੁਤ ਹਿੰਮਤ ਸੀ।
ਪਤਾ ਨਹੀਂ ਹੁੰਦਾ, ਉਹ ਆਪੇ ਬੋਲਦਾ, ਕਹਿੰਦਾ ਮੈਂ ਨਹਾ ਕੇ ਆਇਆ ਬਈ।
ਪਹਿਲਾਂ ਮੈਂ 9 ਵਜੇ ਆ ਗਿਆ ਬਈ, 4 ਵਜੇ ਆ ਕੇ ਦੇਖਿਆ, ਮੈਂ ਕਿਹਾ ਅੱਜ ਕੋਈ ਨਹੀਂ ਆਉਂਦਾ। ਮੈਂ ਗਰੀਬ ਉੱਠ ਗਿਆ ਨਾ।
ਹਲਵਾਈ ਆਏ ਨਹੀਂ ਨਾਲੇ ਕਹਿੰਦੇ ਆਪਣੇ ਆਉਣ ਨੂੰ।
ਫਿਰ ਮੈਂ ਤਾਂ ਹੀ ਤਾਂ ਇਤਨੇ ਹਲਵਾਈ ਆਵੇਂ ਨਾ ਆਇਆ ਬਾਈ, ਨਾ ਕਈ ਵਾਰ।
ਤੇ ਰਾਤ ਤਕਰੀਬਨ ਹਲਵਾਈ ਆਪਣਾ ਸਾਰਾ ਸਮਾਨ ਤਕਰੀਬਨ ਤਿਆਰ ਕਰ ਗਏ ਸੀਗੇ। ਹੁਣ ਆਉਣ ਵਾਲੇ ਨੇ ਤੇ ਬਾਕੀ ਸਮਾਨ ਕਰਾਂਗੇ ਤਿਆਰ ਸੰਗਤ ਵਾਸਤੇ, ਹੈਂ। ਤੇ ਬਾਕੀ ਦੇਖਦੇ ਹਾਂ ਜੀ ਕਿਵੇਂ ਬਣਦਾ। ਵਿਹਲੇ ਕੰਮਾਂ ਦਾ ਵੀ ਹੈ ਵਰਗਾ ਨਾ।
ਵਿਹਲੇ ਬੰਦੇ ਦੇ ਇਹ ਕੰਮ ਹੈ ਬਾਈ, ਆਲੂ ਕੱਢੋ।
ਹੈਂ?
ਪਹਿਲਾਂ ਆਲੂ ਸਿੱਟੋ ਜੇ, ਫਿਰ ਆਲੂ ਕੱਢੋ, ਵਿਹਲੇ ਬੰਦੇ ਦੇ।
ਆਹ ਦੇਖ, ਆ ਜਾਈ ਵਿਹਲਾ ਇੱਧਰਲਾ। ਇਹ ਕੋਈ ਕੰਮ ਹੀ ਨਹੀਂ ਕਰਦਾ ਕਿਸੇ ਨੂੰ। ਹੈਂ?
ਬਈ। ਆਪਾਂ ਬਈ ਵਿਹਲੇ ਆ।
ਵਿਹਲੇ ਨਾ?
ਹਾਂ।
ਹਾਂ।
ਆਪਾਂ ਕਿਆ ਕਰ ਰਹੇ ਆ ਬਈ, ਛੋਲੇ ਕੱਢ ਰਹੇ ਆ, ਹੋਰ ਨਹੀਂ ਹੈਗੇ।
ਹੈਂ?
ਦੇਖੋ ਜੀ, ਪਾਣੀ ਕਿੰਨਾ ਹੋਰ ਪਾ ਦਈਏ।
ਨਾ ਕੋਈ, ਇਹ ਸਵੇਰ ਦੇ ਸਾਰੇ ਕੁਰਸੀ ਤੇ ਹੀ ਬੈਠੇ ਨੇ, ਕੋਈ ਕੰਮ ਨਹੀਂ ਕਰਿਆ। ਆ ਵੀ ਹੁਣ ਲੱਗੇ ਤੈਨੂੰ ਦੇਖ ਕੇ।
ਕਪੂਰ ਵੀ।
ਹਾਂ।
ਇਹ ਵੀ ਕੁਰਸੀ ਮਾਰ ਲੱਗਿਆ।
ਹਾਂ ਵੀ ਮੁੰਡਾ ਤਾਂ ਵੀ ਅਵਤਾਰ ਸਿੰਘ ਆ ਗਿਆ ਹੁਣ।
ਪਤਾ ਕੀ ਫੋਟੋ ਪਿੱਛੇ।
ਆ ਸਾਰੇ ਵਿਹਲੇ ਨੇ। ਆ ਲੈ, ਆ ਸਿਰੇ ਦਾ ਵਿਹਲਾ, ਇੱਕ ਨੰਬਰ ਵਿਹਲਾ। ਆ ਇਹਨਾਂ ਦਾ ਉਸਤਾਦ ਹੈ। ਹੈਂ? ਵਿਹਲੇ ਨਾ? ਹੈਂ?
ਚੈਲੰਜ ਹੈ, ਵਿਹਲਾ ਰਹਿ ਕੇ ਦਿਖਾਓ। ਕੋਈ ਕੋਈ ਰਹਿ ਸਕਦਾ ਵਿਹਲਾ, ਤੁਸੀਂ ਰਹਿ ਕੇ ਦਿਖਾਓ ਵਿਹਲੇ।
ਦੇਖਦੇ ਹਾਂ ਹੁਣ, ਆ ਗਈ ਵਾਰੀ।
ਹਾਂ, ਆਪਣੇ ਹਲਵਾਈ ਦੀ ਜਾਣ ਪਛਾਣ ਕਰਾਓ।
ਹੈਂ?
ਉਹ ਕਹਿੰਦੇ ਵਿਆਹ ਦੇ ਤੇ।
ਇਹ ਤਾਂ ਇਹ ਵੀ ਦੱਸਦਾ ਮੈਂ ਵਿਹਲਾ ਹੀ, ਇਹ ਵੀ ਹੁਣ ਲੱਗੇ ਦੇਖ ਕੇ ਕੰਮ ਕਰਨਾ। ਪਰ ਵਿਚਾਰਾ ਉਹ ਬੜੇ ਦੂਜੇ ਹੈਂ?
ਖੋਲੀ ਅੰਦਰ ਪੈਂਦੀ। ਕੀ ਹੈ ਉਹ?
ਹੈਂ?
ਪਰਨਾ ਪੂਰਾ ਪੂਰਾ।
ਗੱਲ ਸਹੀ ਹੈ ਬਈ ਸ਼ਮਸ਼ੇਰ। ਹੋਰ ਹੈਂ?
ਦੇਖ ਲੈ, ਇਹੀ ਆ।
ਹਾਂ, ਬਸ ਦੋ ਹੀ ਹੋ ਬਸ। ਬਹੁਤ ਸੋਹਣੇ ਲੱਗਦੇ ਹੋ। ਹੈਂ?
ਇੱਕ ਛੋਟਾ ਜਿਹਾ ਥੱਲਿਓਂ ਦੀ ਹੋਰ ਪਹਿਲਾਂ।
ਹਾਂਜੀ, ਕਰਿਆ ਕੁਛ? ਹੈਂ? ਵਾਹ ਜੀ।
ਨਹੀਂ ਲੱਗਦਾ ਇਹ।
ਭੰਨ ਨਾ ਦਿਓ, ਭੰਨ ਨਾ ਦਿਓ।
ਹੌਲੀ, ਬਸ, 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 ਲੱਗ ਗਿਆ ਉਹ।
ਉਧਰ ਵਾਲੀ ਸਾਈਡ ਰਹਿ ਗਿਆ।
ਤੂੰ ਸਮਰੱਥ ਅਕਥ ਅਗੋਚਰ ਜੀਉ ਬਿੰਜ ਤੇਰੀ ਰਾਸ। ਕਹਿੰਦੇ ਵਾਹਿਗੁਰੂ ਤੂੰ ਸਮਰੱਥ ਹੈ, ਅਕਥ ਹੈ, ਅਗੋਚਰ ਹੈ। ਇਹ ਸਰੀਰ ਹੈ, ਇਹ ਵੀ ਤੇਰਾ ਹੈ। ਇਹ ਸਭ ਕੁਝ ਤੇਰਾ ਹੈ। ਸਦਾ ਨਾਨਕ ਕੀ ਅਰਦਾਸ। ਸੁਖ ਮਿਲਿਆ। ਕਹਿੰਦੇ ਮੇਰੀ ਇਹੀ ਗੁਰੂ ਨਾਨਕ ਦੇ ਅੱਗੇ ਅਰਦਾਸ ਹੈ, ਸੱਚੇ ਪਾਤਸ਼ਾਹ, ਵੀ ਅਸੀਂ ਕੁਝ ਲੈ ਸਕਦੇ ਹਾਂ, ਇਹ ਸਭ ਕੁਝ ਤੇਰਾ ਹੀ ਬਖਸ਼ਿਆ ਹੋਇਆ ਮਹਾਰਾਜ ਸੱਚੇ ਪਾਤਸ਼ਾਹ। ਆਓ, ਇੱਥੇ ਹੀ ਸਮਾਪਤੀ। ਹੋਈਆਂ ਗੁਸਤਾਖੀਆਂ ਦੀ ਖਿਮਾ। ਗੁਰੂ ਤੇ ਗੁਰੂ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਰਨਾ ਉਹਨਾਂ ਨੂੰ ਗ੍ਰਹਿ ਵਿਖੇ ਪਵਾਏ ਪਾਏ। ਸੱਚੇ ਪਾਤਸ਼ਾਹ ਝੂਠੀ ਬਾਣੀ ਆਈ ਤੇ ਸਗਲੀ ਜਗਤ ਮਿਟਾਈ, ਜਿਨੇ ਸ੍ਰੀ ਸਹਿਜ ਪਾਠ ਪ੍ਰਕਾਸ਼ ਪ੍ਰਾਰੰਭ ਕਰਵਾਏ ਸਨ। ਐ ਟਾਈਮ ਆਦਮ ਭੋਗ ਪਾ ਕੇ ਅਸ਼ਟਪਦੀ ਨੂੰ ਨਿਜ ਸਥਾਨਾਂ ਤੱਕ ਪਹੁੰਚਾਇਆ ਗਿਆ। ਸੱਚੇ ਪਾਤਸ਼ਾਹ ਰਹਿਣਾ ਕਾਰਜ, ਸੱਚੇ ਪਾਤਸ਼ਾਹ ਟਾਈਮ ਆਪ ਸੱਚਖੰਡ ਵਿਖੇ ਬਿਰਾਜਮਾਨ ਹੋਵੋ ਤੇ ਸਿੱਖ ਸੰਗਤਾਂ ਨੂੰ ਖੁਸ਼ੀਆਂ ਬਖਸ਼ੋ। ਸਹੀ ਪਿਆਰੇ ਮੇਲੇ ਜਿਨ੍ਹਾਂ ਦੇ ਆਪ ਜੀ ਦਾ ਨਾਮ ਚਿੱਤਾ ਗੁਰੂ ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।